ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪ੍ਰਦੀਪ ਲੋਹੇ ਖੇੜੇ ਵਾਲੇ ਵੀਰ ਕੋਲੋਂ ਹੈ। ਲੋਹਾ ਖੇੜਾ ਪਿੰਡ ਸੰਗਰੂਰ ਜ਼ਿਲ੍ਹੇ ਦਾ, ਨੇੜੇ ਇਹ ਧਨੌਲਾ ਮੰਡੀ ਦੇ ਰਹਿ ਜਾਂਦਾ, ਬਰਨਾਲਾ ਸ਼ਹਿਰ ਵੀ ਇਹਦੇ ਨੇੜੇ ਹੈ। ਬਾਈ ਪ੍ਰਦੀਪ ਕੋਲ ਅੱਜ ਵੀਡੀਓ ਬਣਾ ਰਹੇ ਆ ਤੇ ਇੱਥੇ ਵੀਹ ਗਾਵਾਂ ਵਿਕਰੀ ਵਾਲੀਆਂ ਮੌਜੂਦ ਹੈ। ਪਹਿਲਾਂ ਤੋਂ ਜਦੋਂ ਤੋਂ ਵੀਡੀਓ ਬਣਾਉਣੇ ਆ, ਸਾਰੇ ਭਰਾ ਜਾਣਦੇ ਵੀ ਇੱਥੇ ਹਰ ਰੋਜ਼ ਹੀ ਪੱਚੀ ਤੀਹ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ, ਮੱਝਾਂ ਵੀ ਨਾਲ ਹੁੰਦੀਆਂ। ਗਾਵਾਂ ਦੇ ਵਿੱਚ ਹਰੇਕ ਨਸਲ ਇੱਥੇ ਮਿਲ ਜਾਂਦੀ ਹੈ, ਕਿਉਂਕਿ ਵਪਾਰ ਦਾ ਕੰਮ ਹੈ, ਦੋ ਚਾਰ ਗਾਵਾਂ ਹਰ ਰੋਜ਼ ਆਈ ਜਾਂਦੀਆਂ, ਪੰਜ ਸੱਤ ਵਿਕੀ ਜਾਂਦੀਆਂ। ਸੋ ਇਸ ਤਰ੍ਹਾਂ ਦਾ ਇਹਨਾਂ ਦਾ ਵਪਾਰ ਇੱਥੇ ਜਿਹੜਾ ਉਹ ਚੱਲ ਰਿਹਾ। ਅੱਜ ਦੀ ਵੀਡੀਓ 'ਚ ਦੋ ਮੱਝਾਂ ਵੀ ਦਿਖਾਊਂਗਾ ਤੇ ਲਗਭਗ ਵੀਹ ਗਾਵਾਂ ਦਿਖਾਊਂਗਾ। ਬਾਹਰ ਬਾਰਿਸ਼ ਦਾ ਟਾਈਮ ਹੈ, ਇੱਥੇ ਕੁਛ ਗਾਵਾਂ ਖੜੀਆਂ ਦਿਖਾ ਦੇਣੀਆਂ, ਕੁਛ ਕੁ ਨਗ ਤੁਹਾਨੂੰ ਤੋਰ ਕੇ ਦਿਖਾ ਦੂੰਗਾ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਪਸ਼ੂ ਜਿਹੜਾ ਜਚੂਗਾ ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲੂਗਾ, ਸੋ ਆ ਕੇ ਤਸੱਲੀ ਕਰਕੇ ਤੇ ਆਪਦੀ ਸਮਝ ਨਾਲ ਪਸ਼ੂ ਖਰੀਦ ਕੇ ਲੈ ਜਾਓ। ਆਓ ਸ਼ੁਰੂਆਤ ਕਰਦੇ ਹਾਂ। ਬਹੁਤ ਵੱਡੀ ਵੈੜ ਪਹਿਲੇ ਨੰਬਰ ਤੇ ਬੱਧੀ ਵੀ ਹੈ ਇਸ ਤੋਂ, ਉਦੋਂ ਬਾਅਦ ਤੁਹਾਨੂੰ ਇੱਕ ਇੱਕ ਕਰਕੇ ਦੂਜੇ ਨਗ ਦਿਖਾਊਂਗਾ। ਪ੍ਰਦੀਪ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਅੱਜ ਲਗਭਗ ਵੀਹ ਕੁ ਗਾਵਾਂ।
ਆਪਣੇ ਕੋਲ ਟੋਟਲ ਪੱਚੀ ਜਾਨਵਰ ਨੇ ਬਾਈ ਤੇ ਦੋ ਮੱਝਾਂ ਦਿਖਾਵਾਂਗੇ, ਵਧੀਆ ਭਾਅ ਵਾਲੀਆਂ ਨੇ, ਜਿਵੇਂ ਮੰਨ ਲਾ ਆਪਣੀ ਵਿਕਰੀ ਦੀਆਂ ਬਾਈਆਂ ਦੇ ਫੋਨ ਆਉਂਦੇ ਨੇ।
ਹੂੰ ਹੂੰ
ਬਾਕੀ ਵੱਡੀ ਗੱਲ ਬਾਈ, ਆਪਾਂ ਹਮੇਸ਼ਾ ਕਹਿੰਦੇ ਹੁੰਨੇ ਆ, ਚਲੋ ਸਾਰੇ ਭਰਾਵਾਂ ਦੇ ਪਿਆਰ ਨਾਲ ਹੀ ਹਨਾ, ਹੁਣ ਆਪਾਂ ਤਿੰਨ ਚਾਰ ਦਿਨ ਪਹਿਲਾਂ ਵੀਡੀਓ ਬਣਾਈ, ਸਾਰੇ ਜਾਨਵਰ ਸੇਲ ਕਰਤੇ ਵੀ, ਪਰ ਇੰਨੀ ਕੁ ਬੇਨਤੀ ਹੈ ਬਾਈ, ਤਸੱਲੀ ਆਪਦੀ ਫੁੱਲ ਕਰ ਲਿਆ ਕਰੋ।
ਹੂੰ ਸਹੀ ਹੈ,
ਬਸ ਇੱਕ ਬੇਨਤੀ ਹੁੰਦੀ ਹੈ ਵੀ ਜਿਹੜੀ ਵੀ ਚੀਜ਼ ਲੈਣੀ ਹੈ, ਸੂਈ ਗਾਂ ਚਾਹੇ ਦੋ ਟਾਈਮ ਚੋਲੋ, ਗੱਭਣ ਗਾਂ ਦੀਆਂ ਟਰਾਈ ਕਰਕੇ ਲੈ ਕੇ ਜਾਓ।
ਸਹੀ ਹੈ। ਸੋ ਪਹਿਲੇ ਨੰਬਰ ਵਾਲੀ ਵੈੜ ਤੋਂ ਸ਼ੁਰੂਆਤ।
ਫਾਰਮ ਚੋਂ ਲਈਆਂ ਨੇ ਬਹਿਣਾ, ਰਿਕਾਰਡ ਫੁੱਲ ਬਟਾ ਫੁੱਲ ਆ, ਆਪਣੇ ਵਧੀਆ ਭਰਾ ਜਿਹੜਾ ਬਰੀਡ ਤੇ ਕੰਮ ਕਰਦਾ ਉਹ ਤੋਂ ਲਈਆਂ ਨੇ।
ਹੂੰ
ਇਹ ਬਈ ਪਹਿਲਣ ਵੱਛੀ ਨੇ ਦੁੱਧ ਦਿੱਤਾ ਛਿਆਲੀ ਸੰਤਾਲੀ ਕਿਲੋ।
ਠੀਕ ਹੈ।
ਤੇ ਆਪਣੀ ਇਹ ਡੈਨਮਾਰਕ ਦੇ ਚਾਲੀ ਇੱਕ ਸੌ ਸੋਲਾਂ ਦੀ ਆ, ਅੱਗੇ ਹੈਮਰ ਤੋਂ ਮੰਨ ਕੇ ਗੱਭਣਾ।
ਹੂੰ ਠੀਕ ਹੈ।
ਤੇ ਇਹ ਆਪਾਂ ਤੋੜ ਕੇ ਵੀ ਦਿਖਾ ਦਿੰਦੇ ਫੁੱਲ, ਪਹਿਲਾਂ ਤੂੰ ਦਿਖਾ ਦੋ ਦੁੱਧ ਜੇ ਕਰਮ ਵਾਲੀ ਬਈ ਵਧੀਆ ਬੰਦੇ ਦੇ, ਬਾਕੀ ਤਾਂ ਐਤਕੀ ਪਚਵੰਜਾ ਪਚਵੰਜਾ ਛਪੰਜਾ ਕਿਲੋ ਦੁੱਧ ਨਾਰਮਲ ਦੇ ਬਾਈ ਹਫਤਾ ਲੈ ਜੂਗੀ, ਪਰ ਇਦਾਂ ਦਾ ਜਾਨਵਰ ਆ ਬਾਈ ਕਦੀ ਆਉਂਦੀਆਂ ਨੇ, ਜਿਵੇਂ ਹੁਣ ਵਿੱਚ ਬਹੁਤ ਸ਼ੌਂਕੀ ਭਰਾ ਨੇ ਇਦਾਂ ਦੇ ਜਾਨਵਰ ਮੰਗਦੇ ਨੇ ਵੀ ਮੰਨ ਮਿਲਦੇ ਹੀ ਬਹੁਤ ਘੱਟ ਐਂ ਪਤਾ ਗੱਡੀ ਮਾੜੀ ਬਾਹਰ।
ਹੂੰ ਕਿੰਨੇ ਕੁ ਦਿਨ ਲੈ ਸਕਦੀ ਹੈ ਜੀ? ਹੂੰ ਹੂੰ ਸੋ ਦੋਸਤੋ ਦੂਜਾ ਸੂਆ,
ਦੂਜਾ ਸੂਆ ਬਾਈ, ਛੇ ਦੰਦ ਆ, ਐ ਮੰਨ ਲਓ ਬਾਈ ਦੂਜੇ ਪਾਸੇ ਬੰਦਾ ਦੀਂਦਾ ਨਹੀਂ, ਐਡੀ ਵੱਛੀ ਹੈ।
ਸਹੀ ਹੈ, ਸਹੀ ਹੈ। ਅੱਛਾ ਪ੍ਰਦੀਪ, ਦਿਨ ਕਿੰਨੇ ਦੱਸਿਆ ਜੀ ਰਹਿੰਦੇ?
ਦਿਨ ਬਾਈ ਹਫਤਾ ਲਊਗੀ ਤੇ ਮੰਨ ਕੇ ਰਿਕਾਰਡ ਪ੍ਰੋਪਰ ਆ, ਵੈਕਸੀਨ ਤੋਂ ਲਾ ਕੇ A to Z ਹਰ ਚੀਜ਼ ਮੰਨ ਕੇ ਬਹੁਤ ਵਧੀਆ ਫਾਰਮ ਦੀਆਂ ਵਹਿੜਾਂ ਨੇ।
ਹੂੰ ਠੀਕ ਹੈ। ਰੇਟ ਇਹਦਾ ਕੀ ਰਹਿਣਾ?
ਰੇਟ ਬਾਈ ਜੋੜਾ ਗਾ, ਜੇ ਕਿਸੇ ਨੇ ਜੋੜੇ, ਕਿਉਂਕਿ ਜਿਹੜੇ ਮਰਜ਼ੀ ਭਰਾ ਦੇ ਹੌਲੀ ਤੋਰੀ ਪੁੱਤ ਤਿਲਕਣ ਤੋਂ ਚੰਗਾ ਤੇਰਾ ਹੌਲੀ ਮੂਹਰੇ ਘੂਰ ਦੇ ਘੂਰ ਦੇ ਘੂਰ ਦੇ ਜਮੀ ਜਮੀ ਧਿਆਨ ਨਾਲ
ਹੂੰ ਸੋ ਦੋਸਤੋ
ਹੌਲੀ ਕਿਤੇ ਨਹੀਂ ਕੱਢੀ ਬਾਹਰੇ।
ਬਾਰਿਸ਼ ਪੈ ਰਹੀ ਹੈ ਤੇ ਸਲਿੱਪਰੀ ਹੋ ਜਾਂਦਾ ਥਾਂ ਵੀ ਵੈਸੇ।
ਹਾਂ ਮੈਟ ਖਿੱਚ ਕੇ ਸਿੱਟੀ ਉਰੇ।
ਪੂਰੇ ਇੰਨੇ ਕੁ ਥਾਂ 'ਚ ਤਿਲਕਣਾ ਉਰੇ ਵੱਡਾ। ਐ ਮੰਨ ਲਓ ਬਾਈ ਪੰਜਾਹ ਕਿਲੋ ਤੋਂ ਬਾਹਰ ਦੁੱਧ ਵੱਛੀ ਨੇ ਨਾਰਮਲ ਦੇਣਾ ਇਹਨੇ।
ਠੀਕ ਹੈ।
ਵੀ ਆਪਣਾ ਚਲੋ ਐਡੀ ਜਾਨਵਰ ਦੀ ਤਸੱਲੀ ਕਰਾਉਣੀ ਫਰਜ਼ ਆ।
ਹੂੰ
ਵੀ ਦੋਨੇ ਵੱਛੀਆਂ ਬਾਈ ਜੀ ਆਪਾਂ ਚਾਰ ਲੱਖ ਤੇ ਸੱਤਰ ਹਜ਼ਾਰ ਦੀਆਂ ਦੇ ਦਾਂਗੇ, ਕਿਉਂਕਿ ਆਪਣਾ ਵੀਡੀਓ 'ਚ ਰੇਟ ਹੁੰਦਾ, ਇਹ ਨਹੀਂ ਹੈਗਾ ਵੀ ਕੱਲੀ ਵੱਛੀ ਦਾ ਚਾਰ ਲੱਖ ਮੰਗ ਲਈਏ ਤੇ ਜੋੜਾ ਕੱਲੀ ਲੈਣੀ ਆ, ਚਲੋ ਕੱਲੀ ਦਾ ਰੇਟ ਆਪਾਂ ਅਲੱਗ ਤੋਂ ਕਰਨਾ, ਕੱਲੀ ਵੱਛੀ ਬਾਈ ਜੀ ਢਾਈ ਦੀ ਦੇ ਦਾਂਗੇ।
ਹੂੰ ਠੀਕ ਹੈ,
ਵੀ ਜਿਹੜਾ ਵੀਰ ਭਰਾ ਦੂਰੋਂ ਕਿਤੋਂ ਵੀ ਆਊਗਾ, ਇਹ ਨਹੀਂ ਹੈਗਾ ਵੀ ਜਾਨਵਰ ਦੀ ਆ ਕੇ ਕਦਰ ਕਰੂਗਾ।
ਸਹੀ। ਦੋਸਤੋ, ਬਹੁਤ ਵੱਡੀ ਵੈੜ ਹੈ, ਇਹ ਗੱਲ ਧਿਆਨ 'ਚ ਰੱਖ ਲਿਓ, ਕੋਲ ਆ ਕੇ ਦੇਖੋਗੇ ਤੁਹਾਨੂੰ ਅੰਦਾਜ਼ਾ ਹੋਊਗਾ।
ਕੋਲ ਆ ਕੇ ਬਾਈ ਐ ਮੰਨ ਲਓ ਜਿਹੜੇ ਭਰਾ ਅੱਗੇ ਬਰੀਡ ਤੇ ਫਾਰਮ ਨਵੇਂ ਨਵੇਂ ਸਿਰੇ ਤੋਂ ਫਾਰਮ ਕਰ ਰਹੇ ਨੇ, ਵੀ ਉਹ ਇਹ ਨਹੀਂ ਹੈਗਾ ਵੀ ਆਪਾਂ ਨੂੰ ਜਿਵੇਂ ਨੂੰ ਇਹ ਜਿਹੜੀ ਮੰਨ ਲਓ ਬਰੀਡ ਆ, ਘੱਟੋ ਘੱਟ ਦਸ ਪੰਦਰਾਂ ਸਾਲ ਦੀ ਮਿਹਨਤ ਆ ਹਰੇਕ ਭਰਾ ਦੀ।
ਸਹੀ ਹੈ।
ਅੱਗੇ ਬਾਈ ਜਿਹੜੀ ਇਹ ਆ, ਇਹ ਵੀ ਇਸੇ ਫਾਰਮ ਦੀ ਆ, ਇਹਨੇ ਦੁੱਧ ਦਿੱਤਾ ਬਾਈ ਬਿਆਲੀ ਤਰਤਾਲੀ ਕਿਲੋ। ਇਹ ਵੀਹ ਦਿਨਾਂ ਦੀ ਕੱਚੀ ਆ, ਮੰਨ ਲਓ ਵੀ ਇਹ ਬਰੂਟ ਦੇ ਸੀਮਨ ਦੀ ਆ ਬਾਈ, ਹੈਮਰ ਤੋਂ ਗੱਭਣ।
ਹੂੰ ਹੂੰ ਠੀਕ ਹੈ।
ਆਪਾਂ ਥੋੜੇ ਉਰੀ ਦਿਖਾ ਦਨੇ ਕਿਉਂਕਿ ਥੋੜਾ ਗਿੱਲੀਆਂ ਕਰਕੇ ਸੱਟ ਨਾ ਖਾ ਲੈਣ।
ਹੂੰ
ਹਟ ਬੱਤਾ, ਕਿਉਂਕਿ ਤੁਰਦੀਆਂ ਮਸਾਂ ਨੇ ਬਾਈ। ਹਟ ਬੱਤਾ, ਹਾਈਟ ਦੇਖ ਲਓ ਇਹਦੀ ਵੀ ਬਾਈ, ਪੂਰੀ ਨਸਲ ਫੇਸ ਕੁਆਲਿਟੀ ਪੂਰੀ ਟੌਪ ਦੀ, ਅਠਾਰਾਂ ਨੰਬਰ ਇਹਦੇ ਟੈਗ ਆ।
ਸੋ ਹਵਾਨਾ ਦੇਖ ਲਓ। ਠੀਕ ਹੈ, ਸੋਹਣੀ ਵੈੜ ਹੈ, ਬਹੁਤ ਸੋਹਣੀ ਹੈ। ਇਹਦਾ ਰੇਟ ਪ੍ਰਦੀਪ ਕੀ ਰਹਿਣਾ ਕੱਲ?
ਬਾਕੀ ਬਾਈ ਜੋੜਾ ਦੱਸਿਆ ਆਪਾਂ ਨੇ ਵੀ ਚਾਰ ਸੱਤਰ ਦਾ ਦੇ ਦਾਂਗੇ, ਇਕੱਲੀ ਕਿਸੇ ਨੂੰ ਢਾਈ ਦੀ, ਇਹ ਦੋ ਵੀਹ ਦੀ ਬਾਈ।
ਠੀਕ ਹੈ।
ਜਿੱਦਣ ਬਾਈ ਤਿਆਰੀ ਤੇ ਹੋਈ ਐ ਮੰਨ ਕੇ ਚੱਲੋ ਵੀ ਢਾਈ ਲੱਖ ਰੁਪਏ ਤੋਂ ਵੀ ਬਾਹਰ ਦੀ ਵੱਛੀ ਆ, ਕੁਆਲਿਟੀ ਦੇ ਲਓ, ਕਿਉਂਕਿ ਬਾਈ ਬਰੀਡ ਵੇਖਣੀ ਆ, ਜਿਹੜੇ ਭਰਾਵਾਂ ਨੂੰ ਇਹਨਾਂ ਦੀ ਕਦਰ ਆ ਉਹੀ ਕਦਰ ਪਾਉਣਗੇ।
ਹੂੰ
ਵਿੱਚ ਇਦਾਂ ਦੇ ਵੀ ਹੁੰਦੇ ਨੇ ਵੀ ਇੰਨਾ ਮੁੱਲ ਮੁੱਲ ਦਾ ਅੱਜ ਦੇ ਟਾਈਮ 'ਚ ਬਾਈ ਪਸ਼ੂ ਦੀ ਕੋਈ ਕੀਮਤ ਨਹੀਂ।
ਇਹ ਤੋਂ ਅੱਗੇ ਜਿਹੜੀ ਤਿੰਨ ਨੰਬਰ ਤੇ ਬਈ।
ਇਹ ਦੂਜਾ ਸੂਆ ਸੂ ਬਾਈ, ਇਹਨੇ ਦੁੱਧ ਦਿੱਤਾ ਪੰਤਾਲੀ ਛਿਆਲੀ ਕਿਲੋ ਬਾਈ।
ਹੂੰ
ਇਹ ਵੀ ਬਹੁਤ ਸੋਹਣੇ ਫਾਰਮ ਦੇ ਜਿੱਥੋਂ ਆਪਾਂ ਨੇ ਪਰਚੇਜ ਕੀਤੀ ਆ।
ਹੂੰ
ਤੇ ਇਹ ਵੱਛੀ ਦੇ ਦਾਂਗੇ ਬਾਈ ਦੋ ਲੱਖ ਤੇ ਪੰਜ ਹਜ਼ਾਰ।
ਠੀਕ ਹੈ।
ਅੱਗੇ ਬਾਕੀ ਸਾਰੇ ਤਰ੍ਹਾਂ ਦੇ ਰੇਟ ਜਿਵੇਂ ਅੱਗੇ ਹੁੰਦੇ ਆ ਉਹ ਸਾਰੇ ਖੜੇ ਆਪਾਂ ਦਿਖਾ ਦਿੰਦੇ ਆ।
ਹੂੰ
ਅੱਗੇ ਬਾਈ ਇਹ ਦੂਜਾ ਸੂਆ ਸੂਣੀ ਆ, ਬੱਤੀ ਤੇਤੀ ਕਿਲੋ ਦੁੱਧ ਦਿੱਤਾ ਹੈ, ਇਹ ਸਵਾ ਲੱਖ ਰੁਪਏ ਦੀ ਬਾਈ ਵੈੜ ਆਪਾਂ ਦੇ ਦਾਂਗੇ।
ਠੀਕ ਹੈ।
ਤੇ ਅੱਗੇ ਜਿੱਦਾਂ ਆ ਗਈ ਬਾਈ, ਇਹ ਵੀ ਸਵਾ ਲੱਖ ਦੀ ਵੱਛੀ ਦੇ ਦਾਂਗੇ, ਚਾਰ ਦੰਦ ਪਹਿਲਾ ਸੂਆ ਬਾਈ, ਬਹੁਤ ਸੋਹਣੀ ਵੱਛੀ ਆ।
ਠੀਕ ਹੈ।
ਅੱਗੇ ਜਿਵੇਂ ਇਹ ਆ ਗਈ ਬਾਈ, ਇਹ ਦੇ ਦਾਂਗੇ ਇੱਕ ਲੱਖ ਤੇ ਵੀਹ ਹਜ਼ਾਰ ਰੁਪਏ ਦੀ।
ਠੀਕ ਹੈ।
ਹਾਂ, ਤੀਜਾ ਸੂਆ ਬਾਈ, ਇਹ ਦੁੱਧ ਤੀਹ ਤੋਂ ਬਾਹਰ ਦੇ ਦੂਗੀ।
ਹੂੰ
ਅੱਗੇ ਜਿਹੜੀ ਇਹ ਆ ਗਈ ਚਿੱਟੀ ਬਾਈ, ਇਹ ਦੇ ਦਾਂਗੇ ਇੱਕ ਲੱਖ ਤੇ ਬਾਈ ਪੰਜ ਹਜ਼ਾਰ।
ਠੀਕ ਹੈ। ਦਿਨ ਕਿੰਨੇ ਕੁ ਲੈ ਜੂ ਇਹ?
ਦਿਨ ਬਾਈ ਤਿਆਰੀ ਤੀ ਆ।
ਠੀਕ ਹੈ।
ਅੱਗੇ ਬਾਈ ਜਿਹੜੀ ਇਹ ਵੱਛੀ ਆ ਗਈ, ਇਹ ਵੀ ਬਹੁਤ ਸੋਹਣੇ ਫਾਰਮ ਚੋਂ ਲਈ ਆ, ਬੱਤੀ ਤੇਤੀ ਕਿਲੋ ਦੁੱਧ ਦੱਸਿਆ ਭਰਾਵਾਂ ਨੇ, ਕਿਉਂਕਿ ਥੋੜ੍ਹੀਆਂ ਬਾਰਿਸ਼ ਕਰਕੇ ਬਾਹਰੋਂ ਕੱਢ ਕੇ ਲਿਆਂਦੀ, ਗਿੱਲੀਆਂ ਨੇ।
ਹੂੰ ਹੂੰ
ਤੇ ਇਹ ਵੱਛੀ ਦੇ ਦਾਂਗੇ ਬਾਈ ਜੀ ਇੱਕ ਲੱਖ ਤੇ ਤੀਹ ਹਜ਼ਾਰ ਰੁਪਏ।
ਠੀਕ ਹੈ।
ਜਰਸੀ ਵੱਛੀ ਬਾਈ ਦੂਜਾ ਸੂਆ ਤੇ ਪਹਿਲਾਂ ਦਾ ਵੀਹ ਕਿਲੋ ਦੁੱਧ ਦਿੱਤਾ ਹੋਇਆ ਹੈਗਾ, ਇਹ ਦੇ ਦਾਂਗੇ ਬਾਈ ਇੱਕ ਲੱਖ ਤੇ ਸੋਲਾਂ ਹਜ਼ਾਰ ਰੁਪਏ।
ਠੀਕ ਹੈ।
ਕਿਉਂਕਿ ਬਾਈ ਕਹਿੰਦਾ ਆਪਾਂ ਵੀਡੀਓ ਦੇ ਵਿੱਚ ਹੀ ਰੇਟ ਹੁੰਦੇ ਨੇ, ਆਪਾਂ ਇਹ ਨਹੀਂ ਹੈਗਾ ਵੀ ਫੋਨ ਤੇ ਕਰ ਲਾਂਗੇ ਬਾਅਦ ਦੇ ਵਿੱਚ ਵੱਧ ਮੰਗ ਲਓ। ਕਿਉਂਕਿ ਜਿਹੜੀ ਵੈੜ ਆ ਬਾਈ ਇਹ ਤਾਜੀ ਸੂਈ ਆ, ਸਾਡੇ ਬੋਲੇ ਚੋਂ ਬਾਈ ਪ੍ਰੋਪਰ ਖਾਲੀ ਆ।
ਹੂੰ।
ਤੇ ਜਿਹੜੇ ਭਰਾ ਤੋਂ ਪੈਸੇ ਲਈ ਆ, ਉਹਨੇ ਆਪਾਂ ਨੂੰ ਬੱਤੀ ਤੇਤੀ ਕਿਲੋ ਦੁੱਧ ਇਹਦਾ ਦੱਸਿਆ, ਨਸਲ ਜਾਤ ਬਹੁਤ ਹੈ ਇਹਦੀ। ਤੇ ਇਹ ਬਾਈ ਆਪਾਂ ਦੇ ਦਾਂਗੇ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਦੀ। ਕਿਸੇ ਵੀ ਭਰਾ ਨੇ ਲੈਣੀ ਆ, ਤੀਹ ਕਿਲੋ ਦੁੱਧ ਬਾਈ ਜੈਨੂਅਨ ਦੁੱਧ ਦੇ ਦੇਣਾ ਇਹਨੇ।
ਇੱਕ ਪੰਦਰਾਂ। ਠੀਕ ਹੈ।
ਅੱਗੇ ਬਾਈ ਜਰਸੀ ਸੂਈ ਸਵਾਈ ਆ, ਸਤਾਰਾਂ ਤੋਂ ਅਠਾਰਾਂ ਕਿਲੋ ਬੌਲੀ ਇਸ ਟਾਈਮ ਮੌਕੇ ਤੇ ਬਾਈ ਤਿਆਰ ਆ।
ਹੂੰ।
ਰੇਟ ਇਹਦਾ ਆਪਣਾ ਹੈਗਾ ਬਾਈ ਜੀ ਬਾਨਵੇਂ ਹਜ਼ਾਰ ਰੁਪਈਆ।
ਬਾਨਵੇਂ ਹਜ਼ਾਰ। ਬੱਚਾ ਕੀ ਹੈ ਨਾ?
ਮਗਰ ਵੇਲ ਆ ਬਾਈ ਇਹਦੇ।
ਠੀਕ ਹੈ।
ਅੱਗੇ ਗੱਬਣਾ ਬਾਈ, ਬੈੜ ਵਧੀਆ ਕੱਦ ਦੀ, ਇਹ ਦੇ ਦਾਂਗੇ ਬਾਈ ਜੀ ਪਚਾਨਵੇਂ ਹਜ਼ਾਰ ਰੁਪਈਏ ਦੀ।
ਹੂੰ ਹੂੰ
ਤੇ ਅੱਗੇ ਕਰਮ ਵਾਲੀ ਦੇ ਰਹਿੰਦੇ ਨੇ ਬਾਈ ਵੀਹ ਤੋਂ ਪੱਚੀ ਦਿਨ, ਚਲੋ ਜੇ ਕੋਈ ਭਰਾ ਹੋ ਜਾ ਸੰਭਾਲੂਗਾ, ਸਤਾਨਵੇਂ ਹਜ਼ਾਰ ਰੁਪਏ ਦੀ ਵਹਿੜ ਅੱਜ ਦੇ ਦਾਂਗੇ, ਵੱਡੀਆਂ ਵਹਿੜਾਂ 'ਚ ਇਹ।
ਹੂੰ ਹੂੰ।
ਦੁੱਧ ਬਾਈ ਇਹਦਾ ਤੀਹ ਕਿਲੋ ਦੱਸਿਆ ਮਾਲਕ ਨੇ, ਆਪਾਂ ਫਾਰਮ 'ਚ ਲਈ ਆ, ਰਿਕਾਰਡ ਇਹਦਾ ਵੀ ਪ੍ਰੋਪਰ ਸਾਰਾ ਗਾ।
ਠੀਕ ਹੈ।
ਅੱਜ ਵਾਲਾ ਰੇਟ ਇਹਦਾ ਜਿਹੜਾ ਹੈਗਾ, ਮੰਨ ਕੇ ਕਿਸੇ ਭਰਾ ਨੇ ਖਰੀਦਣੀ ਹੋਈ ਤਾਂ ਮੰਨ ਲਓ ਵੀ ਵੀਹ ਦਿਨਾਂ ਤਾਂ ਨਾਰਮਲ ਇਹਦੇ ਪਏ ਨੇ, ਪੱਚੀ ਦਿਨ ਲੈ।
ਠੀਕ ਹੈ।
ਅੱਗੇ ਬਾਈ ਇਹ ਝੋਟੀ ਤਾਜੀ ਸੂਈ ਹੋਈ ਆ ਗਈ, ਮੌਕੇ ਤੇ ਬਾਈ ਬਾਰਾਂ ਤੋਂ ਤੇਰਾਂ ਕਿਲੋ ਜਿਹੜਾ ਬੌਲਾ ਗਾ ਤਿਆਰ ਆ ਇਹਦੇ ਥੱਲੇ।
ਹੂੰ। ਠੀਕ ਹੈ।
ਚਵਾਈ ਚੂਈ ਬਾਈ ਰੂੰ ਵਰਗੀ ਪੋਲੀ ਆ। ਤੇ ਰੇਟ ਬਾਈ ਇਹਦਾ ਆਪਾਂ ਵਾਜਬ ਹੀ ਰੱਖਾਂਗੇ, ਵੀ ਇਹ ਨਹੀਂ ਹੈਗਾ ਪਹਿਲਾਂ ਮੰਗ ਲਏ ਵਿੱਚ ਭਰਾ ਕਹਿੰਦੇ ਨੇ ਸਹੀ ਦੱਸੋ, ਫਿਰ ਬਾਈ ਉਹ ਔਖਾ ਜਿਹਾ ਹੋ ਜਾਂਦਾ।
ਹੂੰ।
ਇਹਦਾ ਵਾਜਬ ਰੇਟ ਇੱਕ ਲੱਖ ਤੇ ਸੰਤਾਲੀ ਹਜ਼ਾਰ ਦੀ ਬਾਈ ਝੋਟੀ ਦੇ ਦੋ।
ਇੱਕ ਸੰਤਾਲੀ।
ਹਾਂ, ਤੇ ਚੋਣ ਵਾਲਾ ਦੁੱਧ ਜਿਹੜਾ ਬੌਲਾ ਗਾ ਇਸ ਟਾਈਮ ਬਾਰਾਂ ਕਿਲੋ ਤਿਆਰ ਆ, ਥੱਲੋਂ ਇੰਨੀ ਸਾਫ ਆ ਵੀ ਬਹੁਤ ਜ਼ਿਆਦਾ ਆ, ਗਾੜੀ ਗੂੜੀ ਐਨ ਪੂਰੀ।
ਹੂੰ
ਸੂਈ ਨੂੰ ਵੀ ਅੱਜ ਤੀਜਾ ਦਿਨ ਆ ਬਾਈ। ਅੱਗੇ ਜਿਹੜੀ ਇਹ ਝੋਟੀ ਹੈ ਬਾਈ, ਇਹ ਦੂਜਾ ਸੂਆ ਸੂਗੀ ਕਰਮਾਂ ਵਾਲੀ।
ਹੂੰ।
ਦੁੱਧ ਐ ਮੰਨ ਕੇ ਚੱਲ ਪਓ ਵੀ ਜਮਾ ਜੈਨੂਅਨ ਜਾਂ ਦੁੱਧ ਆ ਜਿਹੜਾ ਵੀ ਪਹਿਲਾਂ ਇਹਨੇ ਚੌਦਾਂ ਕਿਲੋ ਦੁੱਧ ਦਿੱਤਾ ਬਾਈ। ਇਹ ਝੋਟੀ ਦੇਵਾਂਗੇ ਬਾਈ ਆਪਾਂ ਅੱਜ ਵਾਲਾ ਰੇਟ ਆ ਜਿਹੜਾ ਇੱਕ ਲੱਖ ਤੇ ਸੱਤਰ ਹਜ਼ਾਰ।
ਇੱਕ ਸੱਤਰ।
ਹਾਂ, ਬਹੁਤ ਪਿਆਰੀ ਝੋਟੀ ਆ।
ਠੀਕ ਹੈ।
ਤੇ ਬਾਕੀ ਗਾਵਾਂ ਬਾਈ ਕੁਛ ਬਾਹਰ ਬੈਠੀਆਂ ਨੇ ਅੱਸੀ ਪਚਾਸੀ ਨੱਬੇ ਦੇ ਰੇਟ ਦੀਆਂ ਵੀ।
ਹੂੰ।
ਸਾਰੇ ਭਾਅ ਕਹਿਣ ਦਾ ਮਤਲਬ ਬਾਈ ਅੱਗੇ ਵੀ ਆਪਾਂ ਦੱਸ ਦਿੰਦੇ ਆ, ਸਾਰੇ ਭਾਅ ਨੇ, ਜਦੋਂ ਕੋਈ ਭਰਾ ਚੱਲ ਕੇ ਆਉਂਦਾ ਸੌਦਾ ਕੋਲੇ ਆ ਜਾਂਦਾ, ਬਣੀ ਜਾਂਦਾ।
ਠੀਕ ਹੈ। ਸੋ ਦੋਸਤੋ, ਇਹ ਅੱਜ ਗਾਵਾਂ ਤੇ ਮੱਝਾਂ ਸੀਗੀਆਂ ਵਿਕਰੀ ਵਾਲੀਆਂ। ਜਿਹੜਾ ਵੀਰ ਖਰੀਦਣਾ ਚਾਹੁੰਦਾ, ਬਾਈ ਨੇ ਵੀ ਬੇਨਤੀ ਕੀਤੀ ਹੈ ਸ਼ੁਰੂ 'ਚ ਤੇ ਫਿਰ ਲਾਸਟ 'ਚ ਕਹਿ ਦਿੰਦੇ ਆ ਵੀ ਪਸ਼ੂ ਆ ਕੇ ਦੇਖੋ, ਆਪਦੀ ਤਸੱਲੀ ਕਰੋ, ਸਾਹ ਵਾਲੀ ਚੀਜ਼ ਖਰੀਦਣੀ ਹੈ, ਫੁੱਲ ਨਿਰਖ ਪਰਖ ਕਰਨ ਦਾ ਹੱਕ ਹੁੰਦਾ। ਜਿਹੜਾ ਵੀਰ ਆਨਲਾਈਨ ਘਰੇ ਬੈਠਾ ਪਸ਼ੂ ਮੰਗਾਉਂਦਾ, ਫਿਰ ਉਹ ਜਿਹੜੇ ਰਿਸਕ ਆ ਉਹ ਆਪਦੇ ਜ਼ਿੰਮੇਵਾਰੀ ਤੇ ਹੀ ਚੱਕਦਾ। ਸੋ ਆ ਕੇ ਦੇਖ ਕੇ ਆਪਦੀ ਤਸੱਲੀ ਕਰਕੇ ਖਰੀਦਿਓ। ਬਹੁਤ ਸੋਹਣੀਆਂ ਸੋਹਣੀਆਂ ਗਾਵਾਂ ਵਿਕਰੀ ਵਾਲੀਆਂ, ਜਿਵੇਂ ਵੱਡੀਆਂ ਤਿੰਨ ਗਾਵਾਂ ਬਹੁਤ ਸੋਹਣੀਆਂ ਤੇ ਚੰਗੀ ਬਰੀਡ ਦੀਆਂ ਇਸ ਟਾਈਮ ਬਾਈ ਕੋਲ ਵਿਕਾਊ ਆ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।